ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਰਾਗ ਰਾਮਕਲੀ ਕਰ ਰਹੇ ਹਾਂ। ਰਾਗ ਰਾਮਕਲੀ ਦਾ ਥਾਟ ਭੈਰਵ ਹੈ, ਇਸ ਲਈ ਭੈਰਵ ਰਾਗ ਦਾ ਇਹ ਸਮਪ੍ਰਕਿਰਤਿਕ ਰਾਗ ਮੰਨਿਆ ਜਾਂਦਾ ਹੈ, ਕਿਉਂਕਿ ਰਾਗ ਭੈਰਵ ਦੇ ਵਿੱਚ ਰੇ ਧਾ ਕੋਮਲ ਲਗਾਏ ਜਾਂਦੇ ਨੇ। ਰਾਗ ਭੈਰਵ ਔਰ ਥਾਟ ਭੈਰਵ, ਥਾਟ ਭੈਰਵ ਦੀ ਪਹਿਚਾਣ ਹੀ ਰੇ ਧਾ ਕੋਮਲ ਤੋਂ ਹੁੰਦੀ ਹੈ। ਇਸੇ ਤਰ੍ਹਾਂ ਹੀ ਰਾਮਕਲੀ ਰਾਗ ਦੇ ਵਿੱਚ ਵੀ ਰੇ ਧਾ ਕੋਮਲ ਲਗਾਏ ਜਾਂਦੇ ਨੇ, ਪਰ ਇਹਦੇ ਨਾਲ ਹੀ ਦੋਨੋਂ ਨਿਸ਼ਾਦ ਤੇ ਦੋਨੋਂ ਮੰਦਰ ਮੱਧਮ, ਦੋਨੋਂ ਮਾ ਸੁਰ ਤੇ ਦੋਨੋਂ ਨੀ ਸੁਰ, ਮਤਲਬ ਸ਼ੁੱਧ ਮਾ ਤੇ ਤੀਬਰ ਮਾ, ਕੋਮਲ ਨੀ ਤੇ ਸ਼ੁੱਧ ਨੀ, ਇਹ ਦੋਨੋਂ ਜਿਹੜੇ ਦੋ ਦੋ ਰੂਪ ਪ੍ਰਯੋਗ ਕੀਤੇ ਜਾਂਦੇ ਨੇ ਰਾਗ ਰਾਮਕਲੀ ਦੇ ਵਿੱਚ। ਹੁਣ ਅਸੀਂ ਪਹਿਲਾਂ ਰਾਗ ਭੈਰਵ ਦਾ ਸਰੂਪ ਕਰਦੇ ਹਾਂ। ਸਾ ਰੇ ਰੇ ਗਾ ਮਾ ਪਾ ਦਾ ਦਾ ਨੀ ਸਾ ਸਾ ਨੀ ਦਾ ਦਾ ਪਾ ਗਾ ਮਾ ਰੇ ਰੇ ਸਾ। ਅਵਰੋਹ ਦੇ ਵਿੱਚ ਗਾ ਮਾ ਰੇ ਸਾ ਔਰ ਮਾ ਗਾ ਰੇ ਸਾ ਦੋਨੋਂ ਤਰੀਕਿਆਂ ਨਾਲ ਲਗਾਇਆ ਜਾਂਦਾ ਹੈ। ਇਹ ਸੀ ਰਾਗ ਭੈਰਵ, ਜਿਹਦੇ ਵਿੱਚ ਰੇ ਔਰ ਧਾ ਨੂੰ ਅੰਦੋਲਿਤ ਕਰਦੇ ਹੋਏ ਲਗਾਇਆ ਗਿਆ ਸੀ। ਰਾਗ ਰਾਮਕਲੀ ਦੇ ਵਿੱਚ ਆਰੋਹ ਦੇ ਵਿੱਚ ਰੇ ਵਰਜਿਤ ਕੀਤਾ ਜਾਂਦਾ ਹੈ, ਤਾਂ ਸਿੱਧਾ ਸਾ ਤੋਂ ਗਾ ਸ਼ੁੱਧ ਸੁਰ, ਮਾ ਸ਼ੁੱਧ ਸੁਰ, ਪਾ ਧਾ ਕੋਮਲ, ਨੀ ਸਾ। ਔਰ ਅਵਰੋਹ ਦੇ ਵਿੱਚ ਰਾਮਕਲੀ ਦੇ ਇੱਕ ਟੁਕੜਾ ਲਗਾਇਆ ਜਾਂਦਾ ਹੈ ਸਵਰਾਂ ਦਾ, ਜਿਸ ਤੋਂ ਰਾਗ ਰਾਮਕਲੀ ਕਲੀਅਰ ਹੁੰਦਾ ਹੈ। ਅਸੀਂ ਹੁਣ ਰਾਗ ਰਾਮਕਲੀ ਦੇ ਸੁਰ ਕਰਾਂਗੇ। ਸਾ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਪਾ ਧਾ ਨੀ ਦਾ ਪਾ, ਗਾ ਮਾ ਰੇ ਸਾ। ਵਿਸ਼ੇਸ਼ ਜੋ ਸੁਰ ਸੁਰਾਵਲੀ ਸੀ, ਮਾ ਪਾ ਧਾ ਨੀ ਧਾ ਪਾ, ਤੀਬਰ ਮੱਧਮ, ਪੰਚਮ, ਕੋਮਲ ਧਾ ਔਰ ਕੋਮਲ ਨਿਸ਼ਾਦ। ਇਹ ਸੁਰ ਯੂਜ਼ ਕਰਨ ਤੋਂ ਬਾਅਦ ਰਾਗ ਰਾਮਕਲੀ ਦੀ ਪਹਿਚਾਣ ਕੀਤੀ ਜਾਂਦੀ ਹੈ, ਸਰੂਪ ਨਿਰਧਾਰਿਤ ਹੁੰਦਾ ਹੈ ਇਹਨਾਂ ਸੁਰਾਂ ਦੇ ਪ੍ਰਯੋਗ ਕਰਨ ਤੇ। ਹੁਣ ਅਸੀਂ ਰਾਗ ਰਾਮਕਲੀ ਦੇ ਥੋੜ੍ਹੇ ਜਿਹੇ ਅਲਾਪ ਕਰਾਂਗੇ, ਸਵਰਾਂ ਦੇ ਵਿੱਚ ਹੀ ਬੋਲ ਰਹੀ ਹਾਂ ਮੈਂ। ਸਾ, ਸਾ ਨੀ ਧਾ ਧਾ ਨੀ ਨੀ ਸਾ, ਸਾ ਗਾ ਮਾ ਪਾ। ਕਿਉਂਕਿ ਰਾਗ ਰਾਮਕਲੀ ਦੇ ਵਿੱਚ ਪਾ ਸਵਰ ਵਾਦੀ ਸਵਰ ਹੈ ਤੇ ਰੇ ਸਵਰ ਸੰਵਾਦੀ ਹੈ, ਇਸ ਕਰਕੇ ਪਾ ਔਰ ਰੇ ਦੀ ਅਸੀਂ ਇੰਪੋਰਟੈਂਸ ਰੱਖਦੇ ਹਾਂ। ਪਾ ਤੇ ਅਸੀਂ ਨਿਆਸ ਕਰਦੇ, ਰੁਕਦੇ ਹਾਂ। ਗਾ ਮਾ ਧਾ ਪਾ, ਮਾ ਪਾ ਧਾ ਨੀ ਧਾ ਪਾ, ਗਾ ਮਾ ਰੇ ਸਾ, ਗਾ ਮਾ ਧਾ ਨੀ, ਇਸ ਤਰ੍ਹਾਂ ਵੀ ਲੈ ਜਾਇਆ ਜਾਂਦਾ ਹੈ। ਗਾ ਮਾ ਧਾ ਨੀ ਨੀ ਸਾ, ਸਾ ਨੀ ਧਾ ਪਾ, ਮਾ ਪਾ ਧਾ ਨੀ ਧਾ ਪਾ, ਗਾ ਮਾ ਰੇ ਸਾ, ਗਾ ਮਾ ਧਾ ਨੀ ਧਾ ਨੀ ਨੀ ਸਾ, ਧਾ ਨੀ ਸਾ ਰੇ ਰੇ ਸਾ, ਸਾ ਗਾ ਮਾ ਰੇ ਸਾ, ਸਾ ਨੀ ਧਾ ਪਾ, ਮਾ ਪਾ ਧਾ ਨੀ ਧਾ ਪਾ, ਗਾ ਮਾ ਰੇ ਰੇ ਸਾ। ਇਹ ਸੀ ਰਾਗ ਰਾਮਕਲੀ ਫੀਮੇਲ ਸਕੇਲ ਤੇ ਚੌਥਾ ਕਾਲਾ ਸਾ ਰੱਖ ਕੇ। ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਇਆ ਹੋਊਗਾ ਸਿਖਾਉਣ ਦਾ ਤਰੀਕਾ। ਧੰਨਵਾਦ।